ਆ ਵੀਡੀਓ ਨਾ ਪਾਈ।
ਸਿਰਾ ਲੱਗ ਗਿਆ ਯਾਰ, ਸਿਰਾ। ਬੱਲੇ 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 ਬੱਲੇ, ਡਿੱਗਣਾ ਪੱਕੇ, ਡਿੱਗਣਾ ਪੱਕੇ।
ਉਮਰ ਦਾ ਕੋਈ ਪਤਾ ਨਹੀਂ, ਆਈਡੀਆ ਨਹੀਂ।
ਹੈ ਨਹੀਂ ਆਈਡੀਆ ਕਿ ਉਦੋਂ ਜਨਮ ਹੋਈ ਤਾਂ ਬਾਹਲੇ ਮੀਂਹ ਪਏ ਸੀ, ਪੁਰਾਣੇ ਬੰਦੇ ਆਦੇ ਹੁੰਦੇ ਆਪਣੇ।
ਹੂੰ।
ਬਿਊਟੀਫੁਲ। ਖਾਸ ਕਰ ਇਹ ਵੀਡੀਓ ਆਪਣੇ ਬਾਹਰ ਵਾਲੇ ਜ਼ਰੂਰ ਵੇਖਣਾ, ਕਿਉਂਕਿ ਉਹਨਾਂ ਨੂੰ ਹੁੰਦਾ ਯਾਰ ਨਾਲੇ ਪਿੰਡ ਵੇਖ ਲੈਂਦਾ ਲਾਈਵ ਵੀ ਅੱਜ ਪਿੰਡ ਦੇ ਕੀ ਹਾਲਾਤ ਹੈ। ਆ ਸਾਰੇ ਕਮਰੇ ਸਾਡੀ ਸੁਰਤ ਤੋਂ ਪਹਿਲਾਂ ਦੇ ਆ, ਕੋਠੀ ਵੀ ਖੈਰ ਸੁਰਤ ਤੋਂ ਪਹਿਲਾਂ ਦੀ ਹੈ। ਇਹ ਵੀ ਤੁਹਾਨੂੰ ਥੱਲੋਂ ਦਿਖਾਉਣਾ ਮੈਂ। ਆਹ ਦਰਵਾਜ਼ਾ ਵੇਖੋ ਤੁਸੀਂ, ਬਹੁਤ ਸੋਹਣਾ ਤੇ ਬਹੁਤ ਜ਼ਿਆਦਾ ਪੁਰਾਣਾ ਇਹ। ਆਹ ਪੱਖੇ ਉਦੋਂ ਪਹਿਲਾਂ ਲੱਗਦੇ ਹੁੰਦੇ ਸੀ ਐਂ ਬਾਹਰ ਬੈਠਣ ਨੂੰ। ਇੱਥੋਂ ਚੱਲ ਪੈਂਦਾ ਇਹ। ਆਵੇ ਇਧਰੋਂ ਵੇਖੋ, ਤੇ ਜਦੋਂ ਇਹ ਨਾ ਹਰੇ ਭਰੇ ਹੋ ਗਏ ਵੇਲਾਂ ਹੀ ਉੱਤੇ ਬਹੁਤ ਸੋਹਣਾ ਲੱਗਦਾ ਜਿੰਨਾ ਵੀ ਕਹਿ ਦਈਏ। ਜਦੋਂ ਵੀ ਅੱਖ ਖੁੱਲਿਆ ਕਰੇ, ਬਿਜਲੀ ਲਸ਼ਕਿਆ ਕਰੇ, ਬਹੁਤ ਭੈੜੀ ਬਿਜਲੀ ਲਸ਼ਕੀ, ਗੱਲਾਂ ਹੀ ਛੱਡ ਦਿਓ, ਡਰ ਲੱਗਦਾ ਸੀਗਾ।
ਆ ਵੀਡੀਓ ਨਾ ਪਾਈ।
ਸਿਰਾ ਲੱਗ ਗਿਆ ਯਾਰ, ਸਿਰਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਰਾਤ ਮੀਂਹ, ਹਨੇਰੀ, ਝੱਖੜ ਬਹੁਤ ਸੀ। ਜਦੋਂ ਵੀ ਅੱਖ ਖੁੱਲਿਆ ਕਰੇ, ਬਿਜਲੀ ਲਸ਼ਕਿਆ ਕਰੇ, ਬਹੁਤ ਭੈੜੀ ਬਿਜਲੀ ਲਸ਼ਕੀ, ਗੱਲਾਂ ਹੀ ਛੱਡ ਦਿਓ, ਡਰ ਲੱਗਦਾ ਸੀਗਾ। ਤੇ ਇੰਨਾ ਜ਼ਿਆਦਾ ਤੇਜ਼ ਮੀਂਹ ਪਿਆ ਨਾ, ਗੱਲਾਂ ਹੀ ਛੱਡ ਦਿਓ। ਤੇ ਜਿਵੇਂ ਕਿ ਮੌਸਮ ਵਿਭਾਗ ਵਾਲਿਆਂ ਨੇ ਦੱਸਿਆ ਸੀਗਾ ਜਿਹੜਾ ਟੈਂਪਰੇਚਰ ਘਟੂਗਾ, ਤੇ ਵਾਕਈ ਸੱਚੀ ਗੱਲ ਆ, ਅੱਜ ਟੈਂਪਰੇਚਰ ਰਿਹਾ ਗਿਆ ਜੀ ਪੈਂਤੀ ਡਿਗਰੀ ਦੇ ਲਾਗੇ ਤਾਗੇ। ਤੇ ਸਾਰਾ ਹਫਤਾ ਹੀ ਦੱਸੀ ਜਾਂਦੇ ਪੈਂਤੀ, ਚੌਂਤੀ, ਛੱਤੀ, ਸੈਂਤੀ। ਤੇ ਹੁਣ ਉਮੀਦ ਹੈ ਵੀ ਸ਼ਾਇਦ ਹੁਣ ਅੱਜ ਮੀਂਹ ਨਾ ਆਵੇ, ਤੇ ਬਾਕੀ ਪਤਾ ਕੋਈ ਨਹੀਂ। ਕੱਲ੍ਹ ਵੀ ਲਾ ਲਓ ਹਿਸਾਬ ਤੁਸੀਂ, ਮੈਨੂੰ ਲੱਗਦਾ ਛੇ ਸੱਤ ਵਜੇ ਕੰਮ ਚੱਲਿਆ ਸੀਗਾ, ਤੇ ਅੱਜ ਤਾਂ ਨਾ ਹੀ ਆਵੇ, ਕਿਉਂਕਿ ਲਾਈਟ ਅੱਜ ਬਾਰਾਂ ਵਜੇ ਆਈ ਹੈ। ਤੇ ਊਂ ਤਾਂ ਆਪਣੇ ਤਾਂ ਵਧੀਆ ਚੱਲੀ ਗਿਆ ਇਨਵਰਟਰ, ਪਰ ਬਥੇਰੇ ਥਾਵਾਂ ਤੇ ਬਥੇਰੇ ਘਰਾਂ 'ਚ ਇਨਵਰਟਰ ਜਿਹੜੇ ਉਹ ਬੋਲ ਗਏ ਸੀ, ਸੀਟੀ ਮਾਰ ਗਏ ਸੀ। ਤੇ ਬਾਕੀ ਇਸ ਟਾਈਮ ਤੁਹਾਨੂੰ ਦਿਖਾਉਣਾ ਮੈਂ, ਸੁਖਨਮਾਨ ਤਾਂ ਹੈ ਨਹੀਂ, ਅੱਜ ਮੈਂ ਆਇਆ ਸੀਗਾ। ਤੇ ਸਾਡੇ ਪਿੰਡ ਦਾ ਨਜ਼ਾਰਾ ਛੱਤ ਤੋਂ ਦੇਖੋ ਤੁਸੀਂ, ਖੂਬਸੂਰਤ ਪਿੰਡ ਸਾਡਾ, ਪਿੰਡ ਆਦਨੀਆਂ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ। ਬਿਊਟੀਫੁਲ। ਖਾਸ ਕਰ ਇਹ ਵੀਡੀਓ ਆਪਣੇ ਬਾਹਰ ਵਾਲੇ ਜ਼ਰੂਰ ਵੇਖਣਾ, ਕਿਉਂਕਿ ਉਹਨਾਂ ਨੂੰ ਹੁੰਦਾ ਯਾਰ ਨਾਲੇ ਪਿੰਡ ਵੇਖ ਲੈਂਦਾ ਲਾਈਵ ਵੀ ਅੱਜ ਪਿੰਡ ਦੇ ਕੀ ਹਾਲਾਤ ਹੈ। ਪਰ ਕੱਲ ਮੀਂਹ ਹਨੇਰੀ ਬਹੁਤ ਜ਼ਿਆਦਾ ਸੀ, ਜਿੰਨਾ ਵੀ ਕਹਿ ਦਈਏ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਹੈ ਜੀ ਸਾਡਾ ਖੂਬਸੂਰਤ ਪਿੰਡ, ਪਿੰਡ ਆਦਨੀਆਂ। ਅੱਛਾ, ਮੈਂ ਇੱਕ ਵੀਡੀਓ ਪਹਿਲਾਂ ਹੀ ਪਾਈ ਸੀ, ਲੋਕਾਂ ਦੇ ਆਪਣੇ ਪਿੰਡ ਹਰਿਆਲੀ ਹੈ ਨਹੀਂ, ਕੱਟ ਕੇ ਲਾਈ ਹੈ। ਹੁਣ ਤੁਸੀਂ ਚੈੱਕ ਕਰ ਲਿਓ ਵੀ ਹਰਿਆਲੀ ਕਿੰਨੀ ਆਪਣੇ ਪਿੰਡ 'ਚ ਆ। ਹਰੇ ਹਰੇ ਸਾਰੇ ਦਰਖਤ ਹੀ ਆ, ਦੇਖੀ ਚੱਲੋ। ਕੁਛ ਨਾ ਜੇ ਮੌਸਮ ਵਧੀਆ ਹੋਵੇ ਨਾ, ਬੱਦਲਵਾਈ ਜੇ ਹੋਵੇ ਤਾਂ ਵੀਡੀਓ ਜ਼ਿਆਦਾ ਕਲੀਅਰ ਵੀ ਆਉਂਦੀ ਹੈ ਤੇ ਬਹੁਤ ਸੋਹਣੀ ਬਣਦੀ ਹੈ। ਉਹ ਆ ਗਿਆ ਜੀ ਅਨਮੋਲ ਸਿੰਘ ਮਾਨ ਸਾਹਿਬ ਦਾ ਘਰ। ਵਾਹ ਜੀ ਵਾਹ, ਵਿਆਹ ਵਾਲਾ ਘਰ। ਇਧਰ ਸਾਡੇ ਗੁਰਕੀਰਤਨ ਸਿੰਘ ਮਾਨ ਸਾਹਿਬ ਸਬਜ਼ੀ ਸੁਬਜ਼ੀ ਲਈ ਜਾਂਦੇ ਆ। Very good. ਅੱਛਾ, ਜਿਹੜੇ ਆਹ ਲੱਗੇ ਨਾ ਪਾਮ, ਇਹ ਬਹੁਤ ਸਾਲ ਪੁਰਾਣੇ ਆ, ਮੇਰੀ ਸੁਰਤ ਤੋਂ ਪਹਿਲਾਂ ਦੇ ਆ ਤੇ ਹਜੇ ਵੀ ਬਹੁਤ ਵਧੀਆ ਪਏ ਆ। ਆ ਦੋਨੇ ਬਹੁਤ ਵੱਡੇ ਆ ਵੇ। ਚਲੋ ਜੁੜੇ ਰਹੋ ਸਾਡੇ ਨਾਲ ਤੇ ਹੁਣ ਆਪਾਂ ਵੱਧਦੇ ਹਾਂ ਅੱਜ ਦੀ ਵੀਡੀਓ ਵੱਲ। ਇੰਨੀਆਂ ਵੱਡੀਆਂ ਪੌੜੀਆਂ ਮਸਾਂ ਆਉਂਗਾ ਮੈਂ। ਉਹ ਬੱਲੇ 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 ਬੱਲੇ, ਡਿੱਗਣਾ ਪੱਕੇ ਡਿੱਗਣਾ ਪੱਕੇ। ਇਧਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਪਾਮ। ਹੂੰ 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 ਵੇਖੋ ਯਾਰ ਕਿੱਡਾ ਸੋਹਣਾ ਲੱਗਦਾ ਹੈ। ਆਵੇ, ਬਹੁਤ ਹਾਈਟ ਹੋਊਗੀ ਇਹਦੀ। ਦਰਖਤ ਯਾਰ ਘਰੇ ਲਾਉਣੇ ਚਾਹੀਦੇ ਆ ਤੇ ਇਹਦੇ ਨਾਲ ਆਏ ਆ ਵੀ ਸੋਹਣੇ ਵੀ ਲੱਗਦੇ ਆ ਤੇ ਹੁਣ ਜ਼ਰੂਰਤ ਵੀ ਇਹਨਾਂ ਦੀ ਬਹੁਤ ਹੈ, ਕਿਉਂਕਿ ਤੁਹਾਨੂੰ ਪਤਾ ਹੈ ਵੀ ਜਿਵੇਂ ਅੱਜ ਕੱਲ੍ਹ ਕੁਦਰਤ ਖੇਡ ਰਹੀ ਹੈ, ਉਸ ਹਿਸਾਬ ਨਾਲ ਜਿੰਨੇ ਵੱਧ ਤੋਂ ਵੱਧ ਬੂਟੇ ਹੋਣਗੇ ਨਾ, ਉਨਾ ਹੀ ਆਪਾਂ ਨੂੰ ਫਾਇਦਾ ਹੈ। ਸਾਹ ਵੀ ਸੌਖਾ ਹੋਊਗਾ ਤੇ ਗਰਮੀ ਵੀ ਘਟੂਗੀ। ਇੱਧਰ ਵੀ ਕੰਮ ਚੱਲ ਰਿਹਾ, ਮਾਨ ਸਾਹਿਬ ਕਰਾ ਰਹੇ ਨੇ ਕੰਮ। ਵਾਹ ਜੀ ਵਾਹ, ਤੁਹਾਨੂੰ ਦਰਵਾਜ਼ਾ ਵੀ ਦਿਖਾਉਣਾ ਬਹੁਤ ਪੁਰਾਣਾ। ਆਹ ਸਾਰੇ ਕਮਰੇ ਸਾਡੀ ਸੁਰਤ ਤੋਂ ਪਹਿਲਾਂ ਦੇ ਆ, ਕੋਠੀ ਵੀ ਖੈਰ ਸੁਰਤ ਤੋਂ ਪਹਿਲਾਂ ਦੀ ਹੈ। ਇਹ ਵੀ ਤੁਹਾਨੂੰ ਥੱਲੋਂ ਦਿਖਾਉਣਾ ਮੈਂ। ਇਹ ਦੇਖਣ ਨੂੰ ਲੱਗਦੀ ਨਵੀਂ ਹੈ ਪਰ ਬਹੁਤ ਪੁਰਾਣੀ ਹੈ, ਪਈ ਬਹੁਤ ਵਧੀਆ ਹੈ, ਕਿਉਂਕਿ ਉਦੋਂ ਜਿਹੜਾ ਮਟੀਰੀਅਲ ਆਉਂਦਾ ਸੀ ਬਹੁਤ ਚੰਗਾ ਆਉਂਦਾ ਸੀ। ਆਹ ਪੱਖੇ ਉਦੋਂ ਪਹਿਲਾਂ ਲੱਗਦੇ ਹੁੰਦੇ ਸੀ ਐਂ ਬਾਹਰ ਬੈਠਣ ਨੂੰ। ਬਾਕੀ ਆ ਚਾਚਾ ਜੀ ਹਰਪ੍ਰੀਤ ਦੀਆਂ ਮਸ਼ੀਨਾਂ ਖੜੀਆਂ। ਵਾਹ ਜੀ ਵਾਹ, ਬਿਊਟੀਫੁਲ। ਬਾਕੀ ਐਂ ਜੇ ਕੋਈ ਵੀ ਕੋਠੀ ਹੈ, haveli ਹੈ, ਜਿੱਥੇ ਤੁਸੀਂ ਰਹਿੰਦੇ ਹੋ ਤਾਂ ਠੀਕ ਗੱਲ ਆ, ਨਹੀਂ ਉਹਦੀ ਮਤਲਬ ਸਮੇਂ ਸਮੇਂ ਸਿਰ ਰਿਪੇਅਰ ਹੁੰਦੀ ਰਹੇ ਤਾਂ ਬਹੁਤ ਵਧੀਆ ਗੱਲ ਹੈ। ਆਹ ਦੇਖੋ, ਤੁਹਾਨੂੰ ਦਿਖਾਉਣਾ ਮੈਂ ਕਿੱਡਾ ਉੱਚਾ ਇਹ, ਆਹੀ ਵੇਖ ਲਓ, ਇੱਥੋਂ ਚੱਲ ਪੈਂਦਾ ਇਹ। ਆਵੇ ਇੱਧਰੋਂ ਵੇਖੋ, ਤੇ ਜਦੋਂ ਇਹ ਨਾ ਹਰੇ ਭਰੇ ਹੋ ਗਏ ਵੇਲਾਂ ਹੀ ਉੱਤੇ ਬਹੁਤ ਸੋਹਣਾ ਲੱਗਦਾ ਜਿੰਨਾ ਵੀ ਕਹਿ ਦਈਏ। ਆਹ ਤਾਂ ਵਿਚਾਰਾ ਛੋਟਾ ਰਹਿ ਗਿਆ, ਮੈਨੂੰ ਲੱਗਦਾ ਦੂਰੀ ਰਲਾਇਆ ਇਹ। ਆਹ ਦਰਵਾਜ਼ਾ ਦਿਖਾਉਣਾ ਤੁਹਾਨੂੰ ਉੱਧਰ ਮੈਂ। ਤੇ ਇੱਧਰ ਪਾਰਕ ਬਣਾਉਣਗੇ ਮਾਨ ਸਾਹਿਬ, ਲੱਗੇ ਪਏ ਬੰਦੇ। ਬਿਊਟੀਫੁਲ। ਇਸ haveli ਸਾਨੂੰ ਬਹੁਤ ਸਾਰਾ, ਜਦੋਂ ਕੋਈ ਇਲੈਕਸ਼ਨ ਹੁੰਦੇ ਆ ਜਾਂ ਟੈਂਟ ਲਾਉਣੇ ਆ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ ਤਾਂ ਮਤਲਬ ਇੱਥੇ, ਕਿਉਂਕਿ ਚਾਚੇ ਵਰਗੇ ਰਹਿੰਦੇ ਮਲੋਟ, ਤਾਂ ਇੱਥੇ ਸ਼ਿਫਟ ਹੋ ਜਾਈਦਾ ਤੇ ਆਪਦਾ ਰਲ ਮਿਲ ਕੇ ਜਿਹੜਾ ਵੀ ਕੋਈ ਪ੍ਰੋਗਰਾਮ ਕਰਨਾ, ਇੱਥੇ ਵਿਹਲੀ ਪਈ ਹੈ ਕੋਠੀ, ਬੰਦਾ ਕਰ ਸਕਦਾ। ਜਾਂ ਕੋਈ ਮੀਟਿੰਗ ਹੈ ਕੋਈ ਜਾਂ ਹੋਰ ਹੈ। ਇੱਕ ਵਾਰੀ ਸਾਰਿਆਂ ਨੇ ਵੇਖਿਆ ਸੀ ਕ੍ਰਿਕਟ ਦਾ ਵਰਲਡ ਕੱਪ ਵੀ ਇੱਥੇ ਬਹਿ ਕੇ, ਕੋਠੀ ਵਿਹਲੀ ਪਈ ਹੈ। ਆਹ ਦਰਵਾਜ਼ਾ ਵੇਖੋ ਤੁਸੀਂ, ਬਹੁਤ ਸੋਹਣਾ ਤੇ ਬਹੁਤ ਜ਼ਿਆਦਾ ਪੁਰਾਣਾ ਇਹ। ਬਾਕੀ ਮਾਨ ਸਾਹਿਬ ਲੱਗੇ ਪਏ ਰੈਨੋਵੇਟ ਕਰਨ, ਜਦੋਂ ਹੋ ਗਿਆ ਰੈਨੋਵੇਟ ਫਿਰ ਤੁਹਾਨੂੰ ਦਿਖਾਵਾਂਗੇ। ਮਿਲੋ ਜੀ ਸਾਡੇ ਬਾਬਾ ਜੀ ਨੂੰ।
ਹੂੰ।
ਇਹ ਵੀ ਉਹੋ ਜਿਹੇ ਦੇ ਉਹੋ ਜਿਹੇ ਪਏ ਆ, ਇੰਨੇ ਸਾਲ ਹੋ ਗਏ ਮੈਨੂੰ ਵੇਂਹਦੇ ਨੂੰ। ਤੁਸੀਂ ਪਹਿਲਾਂ ਨਹੀਂ ਵੀਡੀਓ 'ਚ ਵੇਖਿਆ ਹੋਣਾ ਬਾਬਾ ਜੀ ਨੂੰ। ਬਾਬਾ ਜੀ, ਕਿੰਨੀ ਹੁਣ ਤੁਹਾਡੀ ਏਜ ਹੋ ਗਈ?
ਇਹ ਕੀ ਕਹਿ ਸਕਦੇ ਹਾਂ?
ਉਮਰ ਉਮਰ
ਉਮਰ ਦਾ ਕੋਈ ਪਤਾ ਨਹੀਂ, ਆਈਡੀਆ ਨਹੀਂ।
ਹੈ ਨਹੀਂ ਆਈਡੀਆ ਕਿ ਉਦੋਂ ਜਨਮ ਹੋਈ ਤਾਂ ਬਾਹਲੇ ਮੀਂਹ ਪਏ ਸੀ, ਪੁਰਾਣੇ ਬੰਦੇ ਆਦੇ ਹੁੰਦੇ ਆਪਣੇ।
ਹੂੰ।
ਤੁਹਾਡੇ ਹਿਸਾਬ ਨਾਲ ਕਿੰਨੀ ਹੋਊਗੀ?
ਆਹੋ ਜੀ। ਹੈਂ?
ਕਿੰਨੀ ਹੋਊਗੀ ਇਹ ਕੋਈ ਅੰਦਾਜ਼ਾ ਤਾਂ ਹੋਊ?
ਕੀ ਕਹਿ ਸਕਦੇ ਜੀ, ਬਸ ਅੰਦਾਜ਼ਾ ਕੋਈ ਅੰਦਾਜ਼ਾ ਨਹੀਂ ਗਾ।
ਤੁਹਾਡੇ ਹਾਣ ਪ੍ਰਮਾਣ ਦਾ ਕੋਈ ਬੰਦਾ ਹੋਵੇ ਜਿਹੜਾ ਤੁਹਾਨੂੰ ਯਾਦ ਹੈ।
ਇੱਥੇ ਤਾਂ ਪਿੰਡ 'ਚ ਤਾਂ ਹੋਣਾ ਨਹੀਂ ਮੇਰਾ ਖਿਆਲ ਜੀ।
ਅੱਛਾ,
ਕੀ ਕਹਿ ਸਕਦੇ ਜੀ।
ਤੇ ਉਹ ਸਿਹਤ ਤਕੜੀ ਪਈ ਹੈ?
ਹੂੰ, ਫੇਰ ਠੀਕ ਹੈ ਜੀ, ਜਮਾਂ ਓਕੇ ਆ।
ਚਲੋ ਠੀਕ ਹੈ।